ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸਿੱਖ ਸੰਗਤਾਂ ਦੇ ਚਰਨਾਂ 'ਚ ਬੇਨਤੀ ਆ ਕਿ ਗੁਰਦੁਆਰਾ ਸ੍ਰੀ ਦਸ਼ਮੇਸ਼ਗੜ੍ਹ ਸਾਹਿਬ ਭੈਰੋ ਮਾਜਰਾ, ਨਜ਼ਦੀਕ ਚਮਕੌਰ ਸਾਹਿਬ, ਜ਼ਿਲ੍ਹਾ ਰੋਪੜ ਵਿਖੇ ਮਹਾਨ ਤਪਸਵੀ, ਸੇਵਾ ਦੇ ਪੁੰਜ, ਪੂਰਨ ਬ੍ਰਹਮ ਗਿਆਨੀ ਸ਼੍ਰੀਮਾਨ ਸੰਤ ਬਾਬਾ ਕਰਤਾਰ ਸਿੰਘ ਜੀ ਮਹਾਰਾਜ, ਸੰਤ ਬਾਬਾ ਸਰਦੂਲ ਸਿੰਘ ਜੀ, ਸੰਤ ਬਾਬਾ ਅਮਰ ਸਿੰਘ ਉਹਨਾਂ ਦੀ ਯਾਦ ਵਿੱਚ 28ਵਾਂ ਮਹਾਨ ਗੁਰਮਤਿ ਸਮਾਗਮ ਮਿਤੀ 1, 2, 3 ਫਰਵਰੀ ਨੂੰ ਗੁਰਦੁਆਰਾ ਸ੍ਰੀ ਦਸ਼ਮੇਸ਼ਗੜ੍ਹ ਸਾਹਿਬ ਵਿਖੇ ਸ਼ੁਰੂ ਹੋ ਰਿਹਾ ਹੈ, ਜਿਸ ਵਿੱਚ ਪਹਿਲੀ 1 ਫਰਵਰੀ ਨੂੰ ਸ੍ਰੀ ਅਖੰਡ ਪਾਠ ਸਾਹਿਬ ਦੇ ਪਾਠ ਆਰੰਭ ਹੋਣਗੇ। ਉਪਰੰਤ ਇੱਕ ਮਹਾਨ ਨਗਰ ਕੀਰਤਨ ਸਜਾਇਆ ਜਾਊਗਾ, ਜੋ ਕਿ ਸ਼ਹੀਦੀ ਸਥਾਨ ਗੁਰਦੁਆਰਾ ਜੰਗਗੜ੍ਹ ਸਾਹਿਬ ਵਿਖੇ ਜਾ ਕੇ ਢਾਡੀ ਦਰਬਾਰ ਹੋਊਗਾ ਔਰ ਉੱਥੇ ਹੀ ਫਿਰ ਲੰਗਰ ਚੱਲੇਗਾ। ਉਸ ਤੋਂ ਬਾਅਦ ਫਿਰ ਗੁਰਦੁਆਰਾ ਸ੍ਰੀ ਦਸ਼ਮੇਸ਼ਗੜ੍ਹ ਸਾਹਿਬ ਵਿਖੇ ਸਮਾਪਤੀ ਹੋਊਗੀ। 2 ਤਰੀਕ ਨੂੰ, 2 ਫਰਵਰੀ 2026 ਨੂੰ ਮੱਧ ਦੇ ਭੋਗ ਉਪਰੰਤ ਬਾਹਰ ਦੀਵਾਨ ਹਾਲ ਦੇ ਵਿੱਚ ਖੁੱਲ੍ਹੇ ਦੀਵਾਨ ਚੱਲਣਗੇ, ਜਿਸ ਵਿੱਚ ਕਥਾਵਾਚਕ, ਕੀਰਤਨੀਆ ਜਥੇ, ਰਾਗੀ, ਢਾਡੀ ਸਿੰਘ, ਮਹਾਂਪੁਰਸ਼ ਆ ਕੇ ਸੰਗਤਾਂ ਨੂੰ ਕੀਰਤਨ ਦੁਆਰਾ ਨਿਹਾਲ ਕਰਨਗੇ, ਜੋ ਰਾਤ ਨੂੰ ਤਕਰੀਬਨ 8 ਵਜੇ ਤੱਕ ਚੱਲੂਗਾ ਜੀ। 3 ਫਰਵਰੀ ਨੂੰ ਸਵੇਰੇ 10 ਵਜੇ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਤੋਂ ਉਪਰੰਤ ਗੁਰਦੁਆਰਾ ਦਸ਼ਮੇਸ਼ਗੜ੍ਹ ਸਾਹਿਬ ਤੋਂ ਇੱਕ ਮਤਲਬ ਫਿਰ ਮਹਾਰਾਜ ਦਾ ਸਰੂਪ ਜਾਲੋ ਜਲੌਲ ਨਾਲ ਦੀਵਾਨ ਹਾਲ ਵਿੱਚ ਲਿਜਾਇਆ ਜਾਊਗਾ ਔਰ ਉੱਥੇ ਫਿਰ ਦੀਵਾਨ ਸਜਣਗੇ, ਜੋ ਰਾਤ ਨੂੰ 11 ਵਜੇ ਤੱਕ ਚੱਲਣਗੇ। ਵਿਸ਼ੇਸ਼ ਜਾਣਕਾਰੀ ਲਈ 3 ਫਰਵਰੀ ਨੂੰ 10 ਵਜੇ ਮਹਾਨ ਅੰਮ੍ਰਿਤ ਸੰਚਾਰ ਹੋ ਰਿਹਾ ਹੈ ਜੀ, ਔਰ ਸ਼ਾਮ ਨੂੰ 10 ਵੱਜ ਕੇ 10 ਮਿੰਟ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੇ ਫੁੱਲਾਂ ਦੀ ਵਰਖਾ ਕੀਤੀ ਜਾਵੇਗੀ। ਸੋ ਸੰਗਤ ਨੂੰ ਬੇਨਤੀ ਕਰਦੇ ਹਾਂ ਕਿ ਸੰਗਤ ਜੀ ਹੁੰਮ ਹੁਮਾ ਕੇ ਪਹੁੰਚੋ, ਤਾਂ ਜੋ ਮਹਾਨ ਜੋ ਸਮਾਗਮ ਆ ਮਹਾਰਾਜ ਦੀ ਕਿਰਪਾ ਨਾਲ ਚੜ੍ਹਦੀ ਕਲਾ 'ਚ ਸੰਪੂਰਨ ਹੋਵੇ। ਦੂਸਰੀ ਇੱਕ ਬੇਨਤੀ ਆ, ਸਾਰੀ ਸੰਗਤਾਂ ਨੂੰ ਬੇਨਤੀ ਆ, ਬੀਬੀਆਂ ਨੂੰ ਖਾਸ ਕਰਕੇ, ਵੀ ਇੱਥੇ ਕੋਈ ਸੋਨੇ ਦਾ ਗਹਿਣਾ ਜਾਂ ਕੋਈ ਨਗਦੀ ਜਾਂ ਕੋਈ ਮੋਬਾਈਲ ਆਪਣਾ ਸੰਭਾਲ ਕੇ ਰੱਖਣਾ, ਸੋਨੇ ਦਾ ਗਹਿਣਾ ਨਹੀਂ ਪਾ ਕੇ ਆਉਣਾ। ਸਾਦੇ ਆਉਣਾ ਔਰ ਸਾਦੇ ਗੁਰੂ ਘਰ ਦਾ ਕੀਰਤਨ ਦਾ ਰਸ ਲੈ ਕੇ ਜਾਣਾ। ਭਾਈ, ਸੋਨੇ ਦੇ ਗਹਿਣੇ ਨਾ ਪਾ ਕੇ ਆਇਓ, ਬੇਨਤੀ ਬਾਰ-ਬਾਰ ਕਰ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਬਾਬਾ ਜੀ, ਮੈਡੀਕਲ ਕੈਂਪ ਵੀ ਲਗਾਏ ਜਾ ਰਹੇ, ਇਸ ਸੰਬੰਧੀ ਵੀ ਜਾਣਕਾਰੀ ਸਾਂਝੀ ਕਰਿਓ।
ਹਾਂਜੀ, 2 ਔਰ 3 ਫਰਵਰੀ ਨੂੰ ਮੈਡੀਕਲ ਕੈਂਪ, ਅੱਖਾਂ ਦੇ ਕੈਂਪ, ਖੂਨਦਾਨ ਕੈਂਪ ਇਹ ਲਗਾਏ ਜਾਣਗੇ ਜੀ। ਇਹ ਸੰਗਤ ਦੇ ਸਹੂਲਤ ਵਾਸਤੇ ਪ੍ਰਬੰਧ ਕੀਤੇ ਗਏ ਨੇ।
ਬਾਬਾ ਜੀ, ਉਰੇ ਚੈਰੀਟੇਬਲ ਹਸਪੀਟਲ ਵੀ ਚੱਲ ਰਿਹਾ ਆਪਣਾ?
ਹਾਂਜੀ, ਚੈਰੀਟੇਬਲ ਹਸਪੀਟਲ ਵੱਲੋਂ ਹੀ ਇਹ ਜਿਹੜੇ ਕੈਂਪ ਨੇ ਜੀ, ਇਹ ਪ੍ਰਬੰਧ ਕੀਤਾ ਗਿਆ। ਸਾਡੇ ਜੋ ਡਾਕਟਰ ਸਾਹਿਬਾਨ ਇੱਥੇ ਸੇਵਾ ਨਿਭਾ ਰਹੇ ਨੇ, ਉਹਨਾਂ ਨੇ ਹੀ ਇਹ ਪ੍ਰਬੰਧ ਕੀਤਾ ਸਾਰਾ।
ਆਪਰੇਸ਼ਨ ਵੀ ਕੀਤੇ ਜਾਣਗੇ ਜੀ?
ਆਪਰੇਸ਼ਨ ਤਾਂ ਉਸ ਦਿਨ ਕੱਢੇ ਜਾਣਗੇ ਅੱਖਾਂ ਦੇ ਆਪਰੇਸ਼ਨ, ਤੇ ਉਸ ਤੋਂ ਬਾਅਦ ਡੇਟ ਦੇਵਾਂਗੇ ਆਪਰੇਸ਼ਨਾਂ ਦੀ।
ਠੀਕ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸੰਗਤਾਂ ਦੇ ਚਰਨਾਂ 'ਚ ਨਿਮਰਤਾ ਸਹਿਤ ਬੇਨਤੀ ਹੈ ਕਿ ਜਿਵੇਂ ਕਿ ਮੌਜੂਦਾ ਮਹਾਂਪੁਰਖ ਸ਼੍ਰੀਮਾਨ ਸੰਤ ਬਾਬਾ ਸੁਖਪਾਲ ਸਿੰਘ ਜੀ ਨੇ ਪ੍ਰਵਚਨ ਕਰੇ ਹੈ, ਸੋ ਦੇਸ਼ ਵਿਦੇਸ਼ ਦੇ ਵਿੱਚ ਵਸਦੀਆਂ ਸਮੂਹ ਸੰਗਤਾਂ ਦੇ ਚਰਨਾਂ 'ਚ ਬੇਨਤੀ ਆ ਕਿ 1, 2, 3 ਫਰਵਰੀ ਨੂੰ ਸਮੂਹ ਸੰਗਤਾਂ ਨੇ ਹੁੰਮ ਹੁਮਾ ਕੇ ਪਹੁੰਚਣਾ ਹੈ ਅਤੇ ਗੁਰੂ ਘਰ ਦੀਆਂ ਸੇਵਾਵਾਂ ਵੀ ਕਰਨੀਆਂ, ਲਾਹਾ ਲੈਣਾ ਹੈ। ਸੋ ਸੰਗਤਾਂ ਦੇ ਚਰਨਾਂ 'ਚ ਬੇਨਤੀ ਆ ਕਿ ਅੱਗੇ ਤੇ ਅੱਗੇ ਭਾਈ ਜ਼ਰੂਰ ਦੱਸਿਓ ਕਿ 1, 2, 3 ਫਰਵਰੀ 2026 ਨੂੰ ਇਹ ਸਮਾਗਮ, ਸੰਤ ਸਮਾਗਮ ਹੋ ਰਿਹਾ ਹੈ। ਸੋ ਸੰਗਤਾਂ ਨੂੰ ਬੇਨਤੀ ਕਿ ਭਾਈ ਪਹੁੰਚਣ ਦੀ ਕਿਰਪਾਲਤਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਹਿਬ ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਾਰੀ ਸਾਧ ਸੰਗਤ ਨੂੰ ਇਹ ਵੀ ਦੱਸਣਾ ਚਾਹੁੰਦੇ ਹਾਂ ਕਿ ਇੱਥੇ ਅੰਮ੍ਰਿਤ ਸੰਚਾਰ ਹੋਣਾ ਹੈ, ਗੁਰਦੁਆਰਾ ਸਿੰਘ ਸਭਾ ਭੈਰੋ ਮਾਜਰਾ ਵਿਖੇ ਹੋਣਾ ਹੈ, ਜਿਨ੍ਹਾਂ ਦੇ ਕੰਗਾਰਾਂ ਦੀ ਸੇਵਾ ਗੁਰਦੁਆਰਾ ਸਾਹਿਬ ਵੱਲੋਂ ਕੀਤੀ ਜਾਵੇਗੀ ਤੇ ਵੱਧ ਤੋਂ ਵੱਧ ਪ੍ਰਾਣੀ ਅੰਮ੍ਰਿਤ ਛਕਣ ਲਈ ਇੱਥੇ ਪਹੁੰਚਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਫਤਿਹ।